ਲੱਗਿਆ ਰੋ ਬਾਹਾਂ ਲੱਗਿਆ।
ਕੀ ਨਾਮ ਤੁਹਾਡਾ?
ਆਪਣਾ ਭਾਜੀ ਬੋਬੀ।
ਅੱਛਾ, ਕੀ ਹੋਇਆ ਜੀ?
ਆਪਾਂ ਵੀ ਬਾਜ਼ਾਰ ਤੋਂ ਆ ਰਹੇ ਸੀ ਸੱਤ ਜਣੇ ਤੇ ਆਪਾਂ ਬਟਾਲੇ ਵੱਲੋਂ ਆਉਂਦੇ ਸੀ ਪਿੰਡ ਨੂੰ। ਉਧਰੋਂ ਭਾਜੀ ਗੱਡੀ ਆ ਰਹੀ ਹੈ ਇੱਕ ਸਵਿਫਟ, ਉਹਨਾਂ ਨੇ ਦੂਜੀ ਗੱਡੀ ਨੂੰ ਕੀਤਾ ਓਵਰਟੇਕ ਤੇ ਆਪਾਂ ਆਪਣੇ ਧਿਆਨ ਆਉਂਦੇ ਆ। ਉਹਨਾਂ ਭਾਜੀ ਪਿੱਛੋਂ ਲਿਆ ਕੇ ਗੱਡੀ ਖਿਲਾਰ ਲਈ ਸਾਡੇ ਅੱਗੇ ਮੋੜ ਤੇ ਆ ਕੇ।
ਤੁਸੀਂ ਕਾਹਤੇ ਆਂਡੇ?
ਆਪਾਂ ਭਾਜੀ ਮੋਟਰਸਾਈਕਲ ਤੇ ਆਂਦੇ।
ਸੱਤ ਜਣੇ?
ਨਹੀਂ ਨਹੀਂ, ਦੋ ਮੋਟਰਸਾਈਕਲ ਸੀ।
ਅੱਛਾ।
ਹਾਂਜੀ, ਤੇ ਆਪਾਂ ਆਉਂਦੇ ਤੇ ਉਹਨਾਂ ਭਾਜੀ ਇੱਥੇ ਰੋਡ ਤੇ ਆ ਕੇ ਗੱਡੀ ਖਿਲਾਰ ਲਈ। ਉਹਨਾਂ ਕੁੱਖ ਨਹੀਂ ਸਾਨੂੰ ਪੁੱਛਿਆ। ਉਹਨਾਂ ਭਾਜੀ ਬਹੁਤ ਕੁੱਟਮਾਰ ਕੀਤੀ ਤੇ ਆਸ਼ੀਸ਼ ਮੁੰਡਾ, ਉਹਦੇ ਬਹੁਤ ਜ਼ਿਆਦਾ ਸੱਟ ਲੱਗੀ ਜੇ ਤੇ ਮੋਟਰਸਾਈਕਲ ਵੀ ਕਾਂਚ ਦਾ ਖੋਹ ਕੇ ਲੈ ਗਏ ਜੇ ਤੇ ਬਹੁਤ ਮਾੜਾ।
ਕੀ ਮਾਰਿਆ ਵਾ?
ਆਸ਼ੀਸ਼ ਦੇ ਦਾਤਰ ਮਾਰੇ ਜੇ, ਨਾਲ ਬੈਂਸ ਬੋਲ ਮਾਰੇ ਜੇ।
ਕਿੰਨੇ ਜਣੇ ਜ਼ਖਮੀ ਹੋਏ?
ਤਿੰਨ ਜਣੇ ਜ਼ਖਮੀ ਹੋਏ ਜੇ। ਇੱਕ ਕਰਨ, ਕਰਨ ਦੀ ਤਾਂ ਲੱਤ ਟੁੱਟ ਗਈ ਜੇ ਤੇ ਇੱਕ ਲਵ ਮੁੰਡਾ ਵਾ, ਉਹਦੇ ਸਿਰ ਤੇ ਬਹੁਤ ਜ਼ਿਆਦਾ ਸੱਟ ਲੱਗੀ ਜੇ।
ਕਿਹੜੀ ਗੱਲੋਂ ਝਗੜਾ ਹੋਇਆ?
ਕੋਈ ਝਗੜਾ ਨਹੀਂ ਭਾਈ, ਆਪਾਂ ਆਪਣੇ ਧਿਆਨ ਆਉਂਦੇ, ਕੁਝ ਨਹੀਂ ਪੁੱਛਿਆ ਉਹਨਾਂ ਨੇ ਕੀ ਹੋਇਆ ਕੀ ਨਹੀਂ। ਉਹਨਾਂ ਭਾਈ ਬਹੁਤ ਕੁੱਟਿਆ ਨਾ ਆ ਕੇ।
ਤੁਸੀਂ ਫਿਰ ਉਦੋਂ ਕਿੱਥੇ ਗਏ?
ਪਾਪਾ ਭਾਈ ਨੱਠ ਗਏ ਅੱਧੇ ਮੁੰਡੇ ਬਾਹਰ, ਰੌਲਾ ਰਾਲਾ ਪਿਆ, ਸਾਰੇ ਪਿੰਡ ਵਾਲੇ ਇਕੱਠੇ ਹੋਏ। ਹਾਂਜੀ।
ਤੇ ਇਹ ਕਿਸ ਗੱਲ ਦਾ ਝਗੜਾ ਸੀ ਜੇ ਕੌਣ ਆਏ ਸੀ, ਪਤਾ ਲੱਗਾ ਕੁਛ?
ਪਤਾ ਨਹੀਂ ਲੱਗਾ ਭਾਈ, ਹਨੇਰੇ 'ਚ ਗੱਡੀ ਬਹੁਤ ਤੇਜ਼ ਆ ਰਹੀ ਸੀ।
ਗੱਡੀ ਵੀ ਲੈ ਕੇ ਨਾਲ?
ਗੱਡੀ ਵੀ ਲੈ ਗਏ ਨਾਲ, ਇੱਕ ਮੋਟਰਸਾਈਕਲ ਲੈ ਗਏ। ਹਾਂਜੀ।
ਤੇ ਸਾਰੇ ਵੀ ਮੁੰਡੇ ਦਾ ਗੋਲੀ ਗਾਲੀ ਚਲਾਈ ਜਾਂ ਹਥਿਆਰ?
ਮੈਂ ਗੋਲੀ ਨਹੀਂ ਚਲਾਈ ਬਸ। ਬਸ ਦਾਤਰ ਚਲਾਏ ਤੇ ਬੈਂਸ ਬੋਲ ਸੀ।
ਤੇ ਹੁਣ ਜ਼ਖਮੀ ਕਿੱਥੇ ਨੇ?
ਜ਼ਖਮੀ ਸਰਕਾਰੀ ਹਸਪੀਟਲ ਜੀ ਤਿੰਨ।
ਨਵਦੀਪ ਨਾਂ ਹੈ ਜੀ।
ਅੱਛਾ ਜੀ, ਕੀ ਹੋਇਆ ਕੀ?
ਮੈਂ ਮੁੱਕ ਆਪਣੇ ਫਾਰਮ ਤੇ ਬੈਠਾ ਹਾਂ। ਮੇਰੇ ਲੜਕੇ ਨੇ ਆਵਾਜ਼ ਦਿੱਤੀ ਕਿ ਭਾਜੀ ਬਾਹਰ ਰੌਲਾ ਪੈ ਰਿਹਾ, ਕੋਈ ਚੱਕਰ ਬਣ ਗਿਆ ਆ। ਉਹ ਦੌੜ ਕੇ ਆਇਆ ਆ ਤੇ ਜਦੋਂ ਮੈਂ ਉਹਦੇ ਮਗਰ ਪਹੁੰਚਿਆ, ਇੱਕ ਮੁੰਡੇ ਨੂੰ ਗੱਡੀ ਤੇ ਦੇ ਕੇ, ਗੱਡੀ ਇਹ ਵੋਲਕਸਵੈਗਨ ਵਾਈਟ ਕਲਰ ਦੀ ਗੱਡੀ ਸੀ, ਉਹ ਗੱਡੀ ਵਾਲਾ ਲੈ ਗਏ ਨੇ। ਉਸ ਤੋਂ ਬਾਅਦ ਦੂਜੇ ਮੁੰਡੇ ਨੂੰ ਦਾਤਰ ਮਾਰੇ, ਅੱਗੇ ਆਣ ਕੇ ਵੇਖਿਆ ਬਿਲਕੁਲ ਵੱਢਿਆ ਪਿਆ ਸੀ। ਤੀਜੇ ਨੂੰ ਵੇਖਿਆ ਲੱਤ ਦੀ ਹੱਡੀ ਟੁੱਟੀ ਤੇ ਜਾਣੀ ਕਿ ਅਨਐਕਸੈਪਟਡ ਹੋ ਰਿਹਾ, ਇਹੋ ਜਿਹਾ ਮਾਹੌਲ ਹੋ ਰਿਹਾ ਵੀ ਜਿਹੜਾ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਕੱਲ ਅਸੀਂ ਇਸ ਸਿਲਸਿਲੇ ਐਸਐਸਪੀ ਦਫ਼ਤਰ ਦੇ ਬਾਹਰ ਵੀ ਧਰਨਾ ਲਾਵਾਂਗੇ। ਕਾਰਨ ਵੇਖੋ ਜੀ, ਨਾ ਕੋਈ ਨਾ ਲੈਣ ਨਾ ਦੇਣ, ਅਣਪਛਾਤੇ ਲੋਕੀ, ਇੱਕ ਘੰਟੇ ਪਹਿਲਾਂ ਮਰਡਰ ਹੋ ਰਿਹਾ ਜੀ ਉੱਥੇ।
ਆਪ ਦਾਣਾ ਮੰਡੀ ਦੇ ਬਾਹਰ ਜੀ, ਠੀਕ ਹੈ ਜੀ। ਇਹ ਹਾਲਾਤ ਇਹੀ ਪਿੰਡ ਦੇ, ਜੇ ਅਸੀਂ ਨਾ ਆਉਂਦੇ ਤੇ ਮੁੰਡੇ ਵੀ ਮਾਰ ਦੇਣੇ ਸੀ।
ਬਿਲਡਿੰਗ ਦਾ ਕੰਮ ਕਰਦੇ ਆ।
ਅੱਛਾ, ਕੀ ਹੋਇਆ ਜੀ?
ਉਹ ਮੋੜ ਤੋਂ ਆਉਂਦੇ ਸੀ, ਉਹ ਗੱਡੀ ਮਗਰ ਲੱਗ ਗਈ ਤੇ ਉੱਥੋਂ ਗਾੜੀ ਆਏ ਤੇ ਕਾਰਖਾਨੇ ਦੇ ਲੱਗ ਆ ਕੇ ਬੰਦੇ ਪੈ ਗਏ, ਬੰਦੇ ਪੈ ਗਏ ਉਹਨੇ ਕਾਰਖਾਨੇ ਲੱਗ ਗਏ। ਆਪਾਂ ਹੈਗੇ 8-9 ਜਣੇ। ਉਹ ਗੱਡੀ ਵਾਪਰੀ ਉਹਨਾਂ ਤੋਂ ਤੇ ਉਹਨਾਂ ਨੇ ਗੱਡੀ ਮਗਰ ਲਾਤੀ ਤੇ ਗੱਡੀ ਸਾਡੀ ਮਾਰਤੀ ਤੇ ਲੱਤ ਟੁੱਟ ਗਈ ਸਾਡੀ।
ਕੌਣ ਸੀ ਬੰਦੇ, ਕਿਸ ਗੱਲ ਦੇ ਉੱਤੇ?
ਬੰਦੇ ਦਾ ਪਤਾ ਨਹੀਂ ਕੌਣ ਸੀ, ਬੰਦਿਆਂ ਦਾ ਪਤਾ ਨਹੀਂ ਕੌਣ ਸੀ।
ਅੱਛਾ, ਕਿੰਨੇ ਜਣੇ ਦੇ ਸੱਟਾਂ ਲੱਗੀਆਂ?
ਉਹ ਤਿੰਨ ਚਾਰ ਜਣੇ ਦੇ ਲੱਗੇ, ਉਹ ਹੈਗੇ 7-8 ਜਣੇ। ਹਾਂਜੀ ਹਾਂਜੀ ਹਾਂਜੀ।
ਤੁਸੀਂ ਕਿੰਨੇ ਜਣੇ?
ਆਪਾਂ ਤੇ 10-12 ਜਣੇ ਆਏ ਅਸੀਂ ਮੋੜ ਆਪਾਂ ਤੁਰ ਕੇ ਮੋਟਰਸਾਈਕਲ ਤੇ ਆਉਂਦੇ ਨਾ ਮੁੰਡੇ ਸ਼ਹਿਰੋਂ, ਤੇ ਗਾੜੀ ਆ ਕੇ ਬੰਦੇ ਪੈ ਗਏ।
ਤੁਸੀਂ ਕਾਹਤੇ?
ਸਾਡੇ ਪਿੰਡ ਦੇ ਮੁੰਡੇ ਸਾਰੇ ਭੱਜੇ ਆਏ ਆ।
ਕਿੰਨੇ ਲੋਕਾਂ ਦੇ ਸੱਟਾਂ ਲੱਗੀਆਂ?
ਤਿੰਨ ਜਣੇ ਲੱਗੀ ਜੀ।
ਇਹ ਇਨਫੋਰਮੇਸ਼ਨ ਮਿਲੀ ਸੀ ਵੀ ਕੁਤਬੀ ਨੰਗਲ ਦੀ ਕੋਈ ਝਗੜਾ, ਇੰਜਰਡ ਹੋਏ ਨੇ ਦੋ ਤਿੰਨ ਜਾਣੇ, ਤੇ ਮੌਕੇ ਤੇ ਆਏ ਆ, ਇੰਜਰਡ ਤੇ ਹਸਪਤਾਲ ਲੈ ਗਏ ਨੇ ਤੇ ਬਾਕੀ ਹੁਣ ਉੱਥੇ ਜਾ ਕੇ ਉਹਨਾਂ ਦਾ ਸਟੇਟਮੈਂਟ।
ਕਿੰਨੇ ਇੰਜਰਡ ਹੋਏ ਤੇ ਕੀ ਮਾਮਲਾ?
ਤਿੰਨ ਜਣੇ ਜੀ।
ਕਿੰਨੇ ਕੁ ਜ਼ਖਮੀ ਨੇ?
ਇੱਕ ਜਣਾ ਜ਼ਿਆਦਾ ਇੰਜਰਡ ਹੈ ਜੀ, ਬਾਕੀ ਜਾ ਕੇ ਪਤਾ ਲੱਗਣਾ ਸਾਡੇ ਆਉਣ ਤੋਂ ਪਹਿਲਾਂ।
ਕੀ ਹੋਇਆ, ਕੀ ਹਾਲਾਤ ਪਤਾ ਲੱਗੇ ਕੁਛ?
ਕੋਈ ਗੱਡੀ ਤੇ ਕਹਿੰਦੇ ਆਏ ਜੀ ਦੋ ਤਿੰਨ ਜਣੇ ਤੇ ਇੱਥੇ ਵੀ ਝਗੜਾ ਹੋਇਆ ਵਾ, ਬਹੁਤਾ ਕਿਸੇ ਨੂੰ ਜ਼ਿਆਦਾ ਪਤਾ ਨਹੀਂ ਹੈ। ਬਾਕੀ ਉਹਨਾਂ ਕੋਲ ਜਾ ਕੇ ਪਤਾ ਲੱਗੂਗਾ। ਚੱਲਿਆ ਉੱਥੇ।